ਮੈਂ ਥੋੜ੍ਹਾ ਜਿਹਾ ਹਟ ਕੇ ਸਵਾਲ ਤੁਹਾਨੂੰ ਕਰਨ ਲੱਗਾ, ਇਹਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਸੱਚਮੁੱਚ ਪੰਜਾਬ 'ਚ ਹਾਲਾਤ ਅਜਿਹੇ ਆ ਗਏ ਕਿ ਹਨੇਰਾ ਪੈਣ ਤੋਂ ਬਾਅਦ ਘਰੋਂ ਬਾਹਰ ਨਿਕਲਣਾ ਜਿਹੜਾ ਗੁਨਾਹ ਮੰਨਿਆ ਜਾ ਰਿਹਾ?
ਮੇਰੀ 50 ਸਾਲ ਉਮਰ ਹੋ ਗਈ ਹੈ ਜੀ, 51 ਦਾ ਮੈਂ ਅਗਲੇ ਮਹੀਨੇ ਹੋ ਜਾਣਾ।
ਹੂੰ
84 ਤੋਂ 92 ਮੈਂ ਮਤਲਬ ਚਾਹੇ ਟੀਨੇਜ 'ਚ ਵੇਖਿਆ ਕਿਸ ਤਰ੍ਹਾਂ ਵੀ ਆ, ਉਸ ਟਾਈਮ ਵੀ ਸੁੱਖ ਜੀ ਇਹੋ ਜਿਹੇ ਹਾਲਾਤ ਨਹੀਂ ਸੀ ਹੁੰਦੇ।
ਹੂੰ
ਜੇ ਕੋਈ ਜਾਂਦਾ ਸੀ, ਮੰਨ ਲਓ ਕੋਈ ਖਾੜਕੂ ਜਾਂ ਕੁਛ ਵੀ ਕਹਿ ਲਓ, ਕੋਈ ਪੁਲਿਸ ਵਾਲੇ ਕਹਿ ਲਓ, ਨਿਰਦਈ ਕਹਿ ਲਓ, ਦੋਵਾਂ ਚੋਂ ਕਿਸੇ ਨੂੰ ਵੀ ਕਹਿ ਲਓ, ਕੋਈ ਕਿਸੇ ਨੂੰ ਰੋਕਦੇ ਸੀਗੇ, ਉਹਨੂੰ ਮਜਬੂਰੀ ਦੱਸੀ ਜਾਂਦੀ ਸੀ ਤੇ ਮੇਰੇ ਖਿਆਲ ਉਹ ਲੋਕਾਂ ਨੂੰ ਜਾਣ ਦਿੰਦੇ ਸੀਗੇ। ਅੱਜ ਹਾਲਾਤ ਇਹੋ ਜਿਹੇ ਬਣ ਗਏ ਕਿ ਲੋਕ ਆਪਣੇ ਘਰਾਂ ਚੋਂ ਨਿਕਲਣਾ, ਮਤਲਬ ਔਰਤ ਦਾ ਸਭ ਤੋਂ ਵੱਧ ਸ਼ੌਂਕ ਹੁੰਦਾ ਕਿਸੇ ਜਨਾਨੀ ਨੂੰ ਗਹਿਣੇ ਦਾ।
ਗਹਿਣੇ ਦਾ।
ਅੱਜ ਪੁਲਿਸ ਪਤਾ ਕੀ ਕਹਿੰਦੀ, ਗਹਿਣਾ ਪਾ ਕੇ ਬਾਹਰ ਹੀ ਨਾ ਨਿਕਲੋ, ਤੁਸੀਂ ਚੇਨ ਪਾ ਕੇ ਲੈ ਕੇ ਨਾ ਨਿਕਲੋ, ਹਨਾ।
ਮਤਲਬ ਇਹ ਲੋਕਾਂ ਨੂੰ ਆਖਿਆ ਜਾਂਦਾ ਵੀ ਤੁਹਾਡੀ ਗਲਤੀ ਆ।
ਫੋਨ ਜੇ ਤੁਹਾਡੇ ਹੱਥ 'ਚ ਹੈ ਤੇ ਉਹਨੂੰ ਉਹ ਸੰਗਲ ਜਿਹਾ ਪਾ ਕੇ, ਗਲ 'ਚ ਪਟਾ ਪਾ ਕੇ ਮਤਲਬ ਕੁੱਤੇ ਵਾਂਗੂ ਤੁਰੇ ਫਿਰੋ। ਇਹੋ ਜਿਹੇ ਹਾਲਾਤ ਸਾਡੇ ਬਣਾ ਦਿੱਤੇ ਗਏ ਨੇ। ਹਾਲਾਤ ਕੀ ਹੈ, ਲਾਅ ਐਂਡ ਆਰਡਰ ਤੇ ਹੈ ਹੀ ਕੁਛ ਨਹੀਂ। ਮੈਂ ਤਾਂ ਤੁਹਾਨੂੰ ਦੱਸਿਆ ਵੀ ਜਦੋਂ ਪੁਲਿਸ ਦੇ ਉੱਤੇ ਕੋਈ ਬਿਪਤਾ ਆਉਂਦੀ ਹੈ ਤੇ ਇਹੋ ਜਿਹੀ ਗੱਲ ਹੁੰਦੀ ਆ, ਆਮ ਬੰਦੇ ਦੀ ਤੇ ਕੋਈ ਸੁਣਵਾਈ ਨਹੀਂ ਹੈਗੀ। ਇਸ ਤੋਂ ਗੰਭੀਰ ਜਿਹੜੇ ਮੁੱਦੇ ਕਰਨ ਵਾਲੇ ਨੇ, ਜਿਹਦੇ ਨਾਲ ਠੀਕ ਹੋਣੇ ਨੇ। ਕ੍ਰਾਈਮ ਕਰਦਾ ਕਿਉਂ ਹੈ ਬੱਚਾ? ਮੈਂ ਪਿੱਟ ਪਿੱਟ ਮਰ ਗਿਆ ਕਿ ਨਸ਼ਾ ਤੇ ਕ੍ਰਾਈਮ ਹੁੰਦਾ ਕਿਉਂ ਹੈ?
ਹੂੰ
ਕਿ ਬੱਚਾ ਜਦੋਂ ਪੜ੍ਹ ਲਿਖ ਜਾਂਦਾ ਜਾਂ ਪੜ੍ਹਦਾ ਲਿਖਦਾ ਨਹੀਂ ਹੈ, ਜਦੋਂ ਉਹਨੂੰ ਕੰਮ ਨਹੀਂ ਮਿਲਦਾ, ਉਹਦੇ ਘਰ ਦੀਆਂ ਲੋੜਾਂ ਨੇ, ਉਹ ਡਿਪਰੈਸ਼ਨ 'ਚ ਜਾਂਦਾ। ਉਸ ਤੋਂ ਬਾਅਦ ਅੱਜ ਤੁਹਾਡੇ ਬੱਚਿਆਂ ਦੀ ਫੀਸ ਨਾ ਜਾਂਦੀ ਹੋਵੇ ਤਾਂ ਤੁਸੀਂ ਵੀ ਕੁਛ ਨਾ ਕੁਛ ਕਰਨਾ, ਤੁਹਾਡੇ ਬੱਚੇ ਵੀ ਭੁੱਖੇ ਹੋਣਗੇ ਤੇ ਕੁਛ ਨਾ ਕੁਛ ਕਰਨਾ। ਫਿਰ ਉਹ ਇਹੋ ਜਿਹੇ ਕੰਮਾਂ ਦੇ ਵੱਲ ਬੱਚਿਆਂ ਦਾ ਧਿਆਨ ਚਲੇ ਜਾਂਦਾ, ਫਿਰ ਬੱਚੇ ਖੋਹਾਂ ਕਰਦੇ ਨੇ, ਫਿਰ ਬੱਚੇ ਨਸ਼ੇ ਕਰਦੇ ਨੇ। ਉਹਨਾਂ ਚੀਜ਼ਾਂ ਦੇ ਉੱਤੇ ਤੇ ਗੌਰ ਹੀ ਨਹੀਂ ਕੀਤਾ ਜਾ ਰਿਹਾ। ਹਾਂ, ਜੇ ਕੋਈ ਨਸ਼ਾ ਵੇਚਦਾ, ਨਸ਼ਾ ਕਰਦਾ, ਇਹਨੂੰ ਫੜ ਲਓ, ਜੇ ਕਿਸੇ ਨੇ ਕ੍ਰਾਈਮ ਕਰ ਲਿਆ ਇਹਨੂੰ ਫੜ ਕੇ ਅੰਦਰ ਦੇ ਦਿਓ, ਇਹਨੂੰ ਸਖਤ ਸਜ਼ਾ ਦੇ ਦਿਓ।
ਹੂੰ
ਇਹ ਹੱਲ ਨਹੀਂ ਹੈਗੇ। ਹੱਲ ਇਹ ਨੇ ਕਿ ਇਹਦੀ ਜੜ੍ਹ ਕੀ ਹੈ, ਬੱਚਾ ਕਰ ਕਿਉਂ ਰਿਹਾ ਵਾ, ਉਹਦੇ ਉੱਤੇ ਕੋਈ ਵੀ ਫੋਕਸ ਨਹੀਂ ਕਰ ਰਿਹਾ। ਸਾਡਾ ਸਭ ਤੋਂ ਜਿਹੜਾ ਮੇਨ ਮੁੱਦਾ, ਪੰਜਾਬ 'ਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੋ ਗਈ, ਇੰਡਸਟਰੀ ਸਾਰੀ ਬੰਦ ਹੋ ਗਈ। ਮੈਨੂੰ ਪਿਛਲੇ 10 ਸਾਲਾਂ ਦੇ ਵਿੱਚ ਅਕਾਲੀ ਕਾਂਗਰਸ 5-5 ਸਾਲ ਰਹੇ, 3 ਸਾਲ ਇਹਨਾਂ ਦੇ ਹੋ ਗਏ, ਮੈਨੂੰ 13 ਸਾਲਾਂ ਦੇ ਵਿੱਚ ਇੱਕ ਵੱਡੀ ਇੰਡਸਟਰੀ ਵਿਖਾ ਦਿਓ ਜਿਹੜੀ ਪੰਜਾਬ ਦੇ ਵਿੱਚ ਆਈ ਹੋਵੇ, ਜਿਹੜਾ ਬੰਦਾ ਕਵੇ, ਤੁਹਾਨੂੰ ਵੀ ਲੋਕ ਮਿਲਦੇ ਹੋਣ ਕਿ ਮੈਂ ਪੰਜਾਬ 'ਚ ਪੈਸੇ ਇਨਵੈਸਟ ਕਰਨੇ ਨੇ।
ਜੀ। ਹੂੰ
ਆਉਣ ਵਾਲੇ ਦਿਨਾਂ 'ਚ ਅੱਜ ਮੇਰੀ ਗੱਲ ਯਾਦ ਰੱਖਣਾ, ਪੰਜਾਬ ਦੇ ਹਾਲਾਤ ਹੋਰ ਬਦਤਰ ਹੋਣ ਵਾਲੇ ਨੇ। ਯੂਥ ਕੋਲ ਇੱਕ ਟੀਚਾ ਸੀਗਾ, ਯੂਥ ਕੋਲ ਇੱਕ ਮਤਲਬ ਏਮ ਹੁੰਦਾ ਸੀਗਾ ਕਿ ਜੇ ਮੈਨੂੰ ਇੱਥੇ ਕੰਮ ਨਹੀਂ ਮਿਲਿਆ ਮੈਂ ਕੈਨੇਡਾ ਚਲੇ ਜਾਣਾ, ਮੈਂ ਅਮਰੀਕਾ ਚਲੇ ਜਾਣਾ।
ਜੀ।
ਅੱਜ ਉੱਥੇ ਹਾਲਾਤ ਕੀ ਬਣ ਗਏ? ਮੈਨੂੰ ਉੱਥੋਂ ਕਿਸੇ ਦਾ ਫੋਨ ਆਇਆ ਕਿ ਬੱਚੇ ਕਰ ਕੀ ਰਹੇ ਨੇ ਅੱਜ, ਜੋ ਮਤਲਬ ਹਾਲਾਤ ਹੋ ਗਏ ਕੈਨੇਡਾ ਦੇ ਵਿੱਚ।
ਹੂੰ
ਬੱਚਿਆਂ ਨੇ ਆਪਣੇ ਆਪ ਨੂੰ, ਜਿਵੇਂ ਆਪਣੇ OLX site ਹੁੰਦੀ ਹੈ ਨਾ ਕਿ ਮੈਂ ਆਹ ਚੀਜ਼ ਵੇਚਣੀ ਆ ਜੀ, ਮੈਂ ਆਹ ਵੇਚਣੀ ਆ, ਤੇ OLX ਦੇ ਉੱਤੇ ਪਾ ਦਿੰਦੇ ਆ। ਉੱਥੇ ਇੱਕ ਸਾਈਟ ਹੈ ਮਾਰਕੀਟ ਪਲੇਸ।
ਜੀ।
ਬੱਚਿਆਂ ਨੇ ਉੱਥੇ ਚੀਜ਼ਾਂ ਦੀ ਜਗ੍ਹਾ ਆਪਣੇ ਆਪ ਨੂੰ ਪਾਉਣਾ ਸ਼ੁਰੂ ਕਰ ਦਿੱਤਾ ਕਿ ਸਾਡੇ ਕੋਲੋਂ ਪੋਚੇ ਲਵਾ ਲਓ ਯਾਰ, ਸਾਡੇ ਕੋਲੋਂ ਕੋਈ ਘਰ ਦੇ ਕੰਮ ਕਰਾ ਲਓ।
ਹੂੰ
ਮਤਲਬ ਇਹੋ ਜਿਹੇ ਹਾਲਾਤ ਬਣ ਗਏ ਨੇ। ਹੁਣ ਜਦੋਂ ਬੱਚੇ ਬਾਹਰ ਵੀ ਜਾਣੋਂ ਹਟ ਗਏ, ਉੱਥੋਂ ਵਾਲੇ ਇੱਥੇ ਆ ਜਾਣਗੇ, ਜਦੋਂ ਬੱਚੇ ਕੋਲ ਕੋਈ ਵੀ ਆਪਸ਼ਨ ਨਹੀਂ ਹੋਊਗੀ ਤੇ ਉਹ ਕ੍ਰਾਈਮ ਦੇ ਨਾਲ ਨਾਲ ਬੱਚਿਆਂ ਦੀਆਂ ਖੁਦਕੁਸ਼ੀਆਂ ਵੀ ਵਧਣਗੀਆਂ। ਅੱਜ ਮੇਰੀ ਗੱਲ ਲਿਖ ਲਓ, ਮਤਲਬ ਕਾਹਦੇ ਆਜ਼ਾਦ ਆ ਅਸੀਂ ਯਾਰ, ਕੀ ਮਤਲਬ ਸਾਡੇ ਹਾਲਾਤ ਕੀ ਬਣਾ ਦਿੱਤੇ ਗਏ ਨੇ? ਬੇਰੁਜ਼ਗਾਰੀ ਸਾਡੇ, ਕਰਜ਼ਾ ਸਾਡੇ, ਯੂਥ ਗੁੰਮਰਾਹ ਹੈ, ਨਸ਼ਿਆਂ ਦੇ ਵਿੱਚ ਹੈ, ਯੂਥ ਕ੍ਰਾਈਮ ਦੇ ਵਿੱਚ ਹੈ, ਮਹਿੰਗਾਈ ਇੰਨੀ ਜ਼ਿਆਦਾ ਹੈ, ਪੜ੍ਹਾਈ ਇੰਨੀ ਮਹਿੰਗੀ ਹੈ, ਦਵਾਈ ਇੰਨੀ ਮਹਿੰਗੀ ਹੈ। ਉਹਦੇ ਉੱਤੇ ਕੌਣ ਕੰਮ ਕਰ ਰਿਹਾ? ਕਿਹੜਾ ਬੰਦਾ ਉਹਦੇ ਉੱਤੇ ਫੋਕਸ ਕਰ ਰਿਹਾ? ਕੋਈ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਤੇ ਜੇ ਕੋਈ ਉਹਦੇ ਮਤਲਬ ਆਵਾਜ਼ ਚੁੱਕਦਾ ਉਹਨਾਂ ਚੀਜ਼ਾਂ ਲਈ, ਤਾਂ ਉਹਨੂੰ ਹਰ ਤਰੀਕੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ, ਉਹਦੇ ਬੱਚਿਆਂ ਨੂੰ ਟਾਰਗੇਟ ਕੀਤਾ ਜਾਂਦਾ, ਉਹਦੇ ਘਰ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ। ਤੁਸੀਂ ਆਪ ਜਿੰਨਾ ਮਰਜ਼ੀ ਟੌਰਚਰ ਸਹਿ ਸਕਦੇ ਹੋ ਕਿ ਮੈਂ ਯਾਰ ਸਰਕਾਰ ਦੇ ਖਿਲਾਫ ਬੋਲਣਾ, ਮੈਂ ਤਾਕਤਵਰ ਬੰਦਾ ਜੇ ਗਲਤ ਕਰਦਾ ਉਹਦੇ ਖਿਲਾਫ ਬੋਲਣਾ।
ਜੀ
ਜਦੋਂ ਗੱਲ ਤੁਹਾਡੇ ਪਰਿਵਾਰ ਤੇ ਆਊਗੀ, ਸਾਡੀ ਛੋਟੀ ਭੈਣ, ਸਾਡੀ ਵਾਈਫ ਤੇ ਆਊਗੀ, ਬੱਚਿਆਂ ਤੇ ਆਊ, ਤੇ ਬੰਦੇ ਦਾ ਕਿਤੇ ਨਾ ਕਿਤੇ ਮੋਰਲ ਡਾਊਨ ਹੁੰਦਾ। ਉਸ ਤਰੀਕੇ ਦੀ ਘਟੀਆ ਸਿਆਸਤ ਸਾਡੇ ਲੈਵਲ ਤੱਕ ਥੋੜ੍ਹਾ ਹੁੰਦੀ ਹੈ, ਮਤਲਬ ਇਹ ਉੱਤੋਂ ਲੈ ਕੇ ਥੱਲੇ ਤੱਕ ਇਹ ਸਿਆਸਤ ਜਿਹੜੀ ਹੋ ਰਹੀ ਹੈ।
ਜੀ।